kirtan ਵੀ ਬਣਾਇਆ ਸਾਰਾ ਕੁਛ ਕਰਕੇ ਗਏ।
ਕਾਟੋ ਕਾਟੋ ਕਾ ਤੂੰ ਭੱਜ ਲਈ ਭਾਈ, ਭੱਜ ਲਈ, ਭੱਜ ਲਈ, ਭੱਜ ਲਈ। ਇੱਧਰ ਦੀ ਆਉਂਦਾ ਘੁੰਮ ਕੇ ਮੈਂ।
ਮੈਨੂੰ ਤਾਂ ਬੇਲ ਵੀ ਵਧਾਉਣ ਦੇ ਫੋਨ ਨਹੀਂ ਆਇਆ ਇੱਦਾਂ ਮੈਂ ਚੱਲ ਕਰੀ ਚੱਲੋ ਭਾਈ ਚੱਲੋ। ਹਾਂ, ਕਦੀ ਸਾਲ ਛੇ ਮਹੀਨੇ ਤੋਂ ਬੇਲ ਹੈਗੀ ਤਾਂ ਨਹੀਂ ਚੱਲ ਵਧਾਉਣਾ। ਹੂੰ।
ਕਾਟੋ
ਦੇਖਣ ਆਉਣ ਵਾਲੀ ਤਾਂ ਫਾਇਦਾ ਵਾਧੂ ਬਲੌਗ ਬਣ ਜਾਂਦੇ ਤੇ।
ਆਹ ਕਾਹਦੀ ਪਨੀਰੀ ਜਿਹੀ ਬੀਜਤੀ ਆ?
ਆਹ ਗੋਭੀ ਆ, ਆਹ ਟਮਾਟਰ ਬੀਜ ਤੇ ਇੱਥੇ ਤੇ ਉਹ ਪਿਆਜ਼ ਪਿਆਜ਼ ਹੋ ਗਏ।
ਗੋਭੀ ਗੋਭੀ ਉਹ ਗਲ ਜੇ ਜਾਂਦੀ ਆ।
ਆਹ ਵੀ ਉਹ ਹੋ ਗਈ ਹੈ ਗੋਭੀ, ਇੱਥੇ ਕੁ ਹੋਰ ਪਤਾ ਨਹੀਂ ਕੀ ਉਹ ਬਰੋਕਰੀ ਬਰੂਕਰੀ ਜਿਹੀ ਕੀ ਹੁੰਦੀ ਆ।
ਬਰੋਕਲੀ।
ਹਾਂ।
ਬਰੋਕਲੀ।
ਹਾਂ, ਆਹ ਉਹ ਬੀਜਤੀ ਆ, ਉਹ ਬੀਜੀ ਪਈ ਆ ਉੱਧਰ ਨੂੰ ਉਹ ਲਾਤੀ ਵਿੱਚ ਬਤਾਊਂ ਦੇ ਧਨੀਆ।
ਸੱਪ ਕਿੱਥੋਂ ਨਿਕਲਿਆ ਸੀਗਾ?
ਸੱਪ ਇੱਥੇ ਸੀ, ਇੱਥੇ ਇੱਥੇ। ਮੈਂ ਨਾਲ ਕਹੀ ਗਈ ਆ, ਮੈਂ ਵੀ ਹੱਥ ਨਾ ਮਾਰ ਕੜਾਹੀ 'ਚ, ਮੈਂ ਚੱਕ ਕੇ ਕਹਿ ਚੇਪਾ ਇਹਨਾਂ ਪਾ ਲਿਆ।
ਕਿੱਡਾ ਕੁ ਸੀਗਾ?
ਐਡਾ ਸਾਰਾ ਸੀ ਚੇਪੇ ਜਮਾਂ ਹੀ ਛਾਕ ਵਾਲੇ ਉਹੋ ਜਿਹੇ ਆਪਣੇ ਘਰੋਂ ਨਿਕਲਦੇ ਹੁੰਦੇ ਆ।
ਕਿਹੜੇ ਰੰਗ ਦਾ? ਕਾਲੇ ਰੰਗ ਦਾ?
ਤੇ ਹੁਣ ਮੈਂ ਲੱਸੀ ਦਾ ਕੱਚੀ ਦਾ ਛਿੱਟਾ ਦਿੰਦੀ ਆ ਨਾਲੇ
ਚੱਕ ਦੇਣੇ ਸੀ ਫੱਟੇ ਫਿਰ ਉਹਦੇ ਕੋਈ ਮਾਰ ਕੇ ਪੁੱਠਾ ਪਾਸਾ।
ਨਾ ਨਾ, ਕਾਹਨੂੰ ਮਾਰਨਾ ਹੈ, ਕਾਹਨੂੰ ਮਾਰਨਾ, ਸਾਰਾ ਕੌਣ ਆ ਕੌਣ
ਓਏ ਹੈਗਾ ਕੋਈ ਇੱਥੇ ਹੋਰ? ਆ ਜਾਓ ਬਾਹਰ।
ਆਈ ਨਹੀਂ ਬਾਹਰ ਆਉਂਦੇ, ਆਈ ਨਹੀਂ ਬਾਹਰ ਆਉਂਦੇ।
ਹੈਂ? ਉਹ ਕਾਟੂ ਆ, ਉਹ ਮੈਨੂੰ ਭੁਲੇਖਾ ਜਿਹਾ ਵਾਰ-ਵਾਰ ਫਿਰ ਹੋਈ
ਅੱਗੇ ਵੀ ਅੱਗੇ ਵੀ ਕੱਚੀ ਲੱਸੀ ਦਾ ਮੈਂ ਛਿੱਟਾ ਦੇ ਗਈ ਸੀ ਉਹਨੂੰ।
ਤੇ ਉਹਦੇ ਨਾਲ ਕੀ ਹੋਣਾ?
ਅੰਗੂਰ, ਉਹ ਬੇਲ ਨੂੰ ਅੰਗੂਰ ਲੱਗੇ ਹੋਏ ਆ, ਦੋ ਗੁੱਛੇ ਤਿੰਨ ਹੇਠਾਂ ਦੇ ਬਸ।
ਆਪਣੇ ਤਾਂ ਬੇਰ ਉੱਤੇ ਹੀ ਲੱਗਦੇ ਹੁੰਦੇ ਸਾਰੇ fruit.
ਆਹ ਯਾਰ ਕੀ ਨਿੰਬੂ, ਨਿੰਬੂਆਂ ਨਾਲ ਆਹ ਨਿੰਬੂ ਭਰਿਆ ਪਿਆ ਵਾ। ਚੱਲ ਅਕਲ ਚੱਲ ਵਿੱਚ ਦੀ ਇਹਦੀ ਟਾਹਣੀ ਵੀ ਕੱਢ ਦੇਣੀ ਜਿੰਨਾਂ ਨਿੰਬੂ ਹੈ ਨਹੀਂ।
ਆ ਬੇਰੀ ਤਾਂ ਮੰਮੀ ਸਿੱਧੀ ਕਰ ਲਓ ਇਹਨੂੰ ਸਪੋਰਟ ਸਪੂਰਟ ਜੀ ਦੇ ਕੇ।
ਇਹ ਕਰਾਂਗੇ ਭਾਈ, ਹੁਣ ਕੱਖ ਕੁੱਖ ਕੱਢ ਕੇ ਉੱਥੇ ਦੇਖ ਕੇ ਫੇਰ ਕਰਾਂਗੇ। ਮਿੱਟੀ ਲਾਉਣੀ ਪੈਣੀ ਉੱਥੇ ਹੋਰ। ਮੈਂ ਤਾਂ ਕਿਹਾ ਸੀ ਆ ਕੱਖ ਦੇ ਹੀ ਸੁੱਟ ਦੇਣੇ ਉੱਧਰ ਨੂੰ, ਸਪੋਰਟ ਹੋ ਜੂਗੀ ਇਹਨੂੰ।
ਹਾਂ ਮੰਮੀ, ਆਹ ਮੀਂਹ ਦੇ ਹਨਾ ਕਣੀਆਂ ਜਿਹੀਆਂ ਕਿੰਨੀਆਂ ਪਈਆਂ, ਵਧੀਆ ਲੱਗਦੀਆਂ ਨੇ ਇਹਨਾਂ ਦੇ ਪੱਤਿਆਂ ਦੇ ਉੱਤੇ।
ਇਹਦਾ ਟੋਇਆ, ਇਹਦੇ ਇਹਦਾ ਅਨਾਰ ਦਾ ਟੋਆ ਵੀ ਬੰਦਾ ਕਰ ਲੈਂਦਾ ਤੇ ਇਹਦੀਆਂ ਟਾਹਣੀਆਂ ਵੀ ਛਾਂਗਣੀਆਂ।
ਸਾਰੇ ਬੂਟੇ ਇੱਕਦਮ ਹੀ ਵੱਡੇ ਹੋ ਗਏ।
ਉੱਥੋਂ ਵੀ ਨਿਕਲਿਆ ਘਰ ਦੀ ਮੋਟਰ ਦੀ ਸਪੀਡ ਸੀ, ਤਾਂ ਮੋਟਰ ਚਲਾਉਣ ਵਾਲੀ ਪੈਪ 'ਚ ਸੱਪ ਵੜਿਆ।
ਤੋਰੀਆਂ ਤਾਰੀਆਂ ਜਿਹੀਆਂ ਕੋਈ ਲੱਗੀਆਂ ਨਹੀਂ ਮੰਮੀ?
ਹੈਂ?
ਤੋਰੀਆਂ ਤਾਰੀਆਂ ਜਿਹੀਆਂ।
ਤੇ ਉਹ ਬਹੁਤ ਹੀ ਤੋੜ ਤਾਂ ਲੈ ਕੇ ਗਏ, ਉਹ ਤਾਂ ਫਿਰ ਪੱਕ ਗਈਆਂ, ਏਡੇ ਏਡੇ ਬੀਂਬੜ ਬਣ ਗਏ।
ਬੀਂਬੜ।
ਉਹ ਬੀਂਬੜੇ ਬਣ ਗਏ। ਆਹ ਦੇਖ ਤਾਂ ਵਿੱਚ ਬਹੁਤ ਉੱਥੇ ਘਰੇ ਪਈਆਂ ਤਾਂ ਹੈਗੀਆਂ ਹੁਣ ਚੱਕ।
ਆਹ ਦੇ ਮੰਮੀ, ਆ ਪੱਕ ਜਾਣਾ ਫਿਰ ਆਹ।
ਆਹੋ।
ਇਹ ਲੌਕੀ ਪੱਕ ਜਾਣੀ ਆ, ਲੌਕੀ ਆ ਨੇ।
ਉਹ ਦੇਖ ਥੱਲੇ ਪਾ, ਉਹ ਦੇਖ ਕਿੱਡੀ ਲਟਕਦੀ। ਆਹ ਦੇਖ, ਇਹ ਤਾਂ ਫਿਰ ਤੋੜ ਕੇ ਲੈ ਕੇ ਤੋੜ ਤੋੜ ਤਾਂ ਲਈਆਂ ਵਾਧੂ।
ਆ ਉਹ ਤੋੜ ਕੇ ਲੈ ਜਾਓ ਹੁਣ।
ਇਹ ਤਾਂ ਉਦਣ ਹੀ ਆਪਾਂ ਆ ਜਾਣਾ ਸੀਗਾ, ਦੂਜੀਆਂ ਵੀ ਪੱਕ ਗਈਆਂ।
ਫਿਰ ਇਹ ਵੀ ਪੱਕ ਗਈ ਹੁਣ।
ਹੂੰ, ਹੋਰ ਇਹ ਵੀ ਪੱਕੀ ਪਈ ਆ, ਹੁਣ ਮੈਂ ਕੀ ਕਰਨੀ ਆ?
ਇਹ ਬੀਂਬੜ ਇਹ।
ਹਾਂ, ਆਹ ਵੀ ਬੀਂਬੜ ਬਣ ਗਈ ਹੈ, ਪੱਕੀ ਹੋਈ ਆ ਵੀ।
ਹਾਂ।
ਹੁਣ ਦੇਖੂੰਗੀ ਘਰੇ ਇਹਦੇ ਨਾਲ ਦੀਆਂ ਵਾਧੂ ਪਈਆਂ ਨੇ ਤੇ ਦੇਖਿਆ ਨਹੀਂ ਉੱਥੇ ਪਈਆਂ ਤਸਲੇ ਜਿਹੇ 'ਚ।
ਇਹ ਕਿੱਥੇ ਮੈਂ ਗਲੂਟਰੂ ਜਿਹਾ ਦੇਖਿਆ ਸੀਗਾ, ਉਹ ਕਿੱਧਰ ਗਿਆ? ਇੱਥੇ ਕੀ ਦੇਖਿਆ ਸੀ ਗਲੂਟਰੂ ਜਿਹਾ?
ਆਹ ਦੇਖੋ।
ਹਾਂ, ਆਹ ਇਹ ਕੀ ਹੈ ਇਹ?
ਇਹ ਵੀ ਰਾਮ ਤੋਰੀ ਹੈ, ਥੱਲੇ ਬਣ ਬਣ ਗਈ, ਬਸ ਖਰਾਬ ਹੋ ਗਈ।
ਅੱਛਾ, ਇਹ ਬਣੂ ਹਲੇ ਹਨਾ, ਖਰਾਬ ਹੋ ਗਈ, ਡੈਡ ਡੈਡ
ਹਾਂ, ਇੱਕ ਆਹ ਇੱਕ ਆਹ ਦੇ ਕਿੱਡੀ ਬਣੀ ਪਈ ਹੈ ਲੈ, ਕੱਲ ਬਹੁਤ ਸੀਗੀਆਂ ਲੈ।
ਬੀਂਬੜ ਬਣ ਗਿਆ ਇਹਦਾ ਵੀ।
ਹਾਂ, ਹੋਰ ਇਹ ਪੱਕ ਜਾਂਦੀਆਂ ਨੇ ਛੇਤੀ।
ਹੈ ਚੱਲ ਮੈਂ ਇਹਨੂੰ ਸੁੱਕ ਜਾਣਗੇ, ਉਦੋਂ ਬਾਅਦ ਇਹਨਾਂ ਨੂੰ ਭਾਂਡੇ ਮਾਂਜ ਲਿਆ ਕਰੀ।
ਉਹਨਾਂ ਵਾਧੂ ਪਈਆਂ। ਆਹ ਦੇਖ, ਆਹ ਲੈ, ਐਂ ਹੁਣ ਥੱਲੇ ਪਈਆਂ ਐਂ ਗਲ ਜਾਂਦੀਆਂ ਨੇ ਇਹ।
ਇਹ ਦੇ ਦਿਆ ਕਰੋ, ਕਿਸੇ ਦੇ ਮੂੰਹ ਪੈਣਗੀਆਂ।
ਨਾ ਮੂੰਹ ਪੈਣਗੇ, ਇੱਥੇ ਆਉਂਦਾ ਤਾਂ ਹੈ ਨਹੀਂ ਕੋਈ ਲੈਣ। ਆਪਦੀਆਂ ਆਪਦਾ ਹੀ ਨਹੀਂ ਸਰਦਾ ਹੈਗਾ, ਇੰਨੀਆਂ ਮਹਿੰਗੀਆਂ ਸਾ ਦਾਲਾਂ ਸਬਜ਼ੀਆਂ ਕਿੱਥੋਂ ਲਵੇ ਬੰਦਾ? ਪਤਾ ਅੱਸੀ ਪੰਜ ਪਚਾਸੀ ਰੁਪਈਏ ਤਾਂ ਮੈਨੂੰ ਪਤਾ ਵੀ ਕਿਵੇਂ ਲੈਂਦੀ ਹਾਂ ਮੈਂ ਸਮਾਨ।
ਬੀਂਬੜ
ਹੂੰ, ਆਹ ਦੇਖ ਦੇਖ ਜੀ ਬੰਦੀ ਢਿੱਲੀ ਪਈ। ਇੱਕ ਆਹ ਦੇ ਕਿੱਡਾ ਬਣਿਆ ਪਿਆ ਹੋਰ।
ਤੇ ਘਾਹ ਬੀਂਬੜ ਬਣਿਆ ਪਿਆ।
ਹਾਂ,
ਆਪਾਂ ਤਾਂ ਵੇਸਟ ਹੀ ਕਰੀ ਜਾਂਦੇ ਹਾਂ ਹਨਾ।
ਹੋਰ ਵੀ ਆਉਂਦੇ ਨਹੀਂ ਨਾ, ਆਪਾਂ ਨਾ ਘਰੋਂ ਨਹੀਂ ਨਿਕਲਦੇ ਬਸ।
ਜਾਣੀ ਅੰਮ ਆਈਡੀਆ ਜਿਹਾ ਲਾ ਲਾ ਵੀ ਦੋ ਕੁ ਦਿਨਾਂ ਮਗਰੋਂ ਨਾ ਇਹ ਵੱਧ ਜਾਂਦੀਆਂ ਨੇ, ਫਿਰ ਦੋ ਕੁ ਦਿਨਾਂ ਮਗਰੋਂ ਆ ਜਾ ਕਰਾਂਗੇ।
ਤੀਜੇ ਦਿਨ ਗੇੜਾ ਮਾਰੋ ਹੀ ਮਾਰੋ, ਬਸ ਰੂਟੀਨ ਬਣਾ ਲਓ।
ਤੈਂ ਤਾਂ ਮੰਮੀ ਡਰਾਈ ਦਿੱਤਾ ਵੀ ਇੱਥੋਂ ਸੱਪ ਨਿਕਲਿਆ ਵਾ।
ਨਾ ਉਹ ਇੰਨੇ ਨੂੰ ਕੀ ਹੈਗਾ, ਉਹ ਤਾਂ ਹੁਣ ਅਸੀਂ ਵੀ ਤਾਂ ਫਿਰਨਾ ਹੀ ਆ, ਅਸੀਂ ਕਿਹੜਾ ਨਹੀਂ ਫਿਰਦੇ। ਆਦੇ ਹੁਣ ਇੱਥੇ ਕੱਖ ਕੱਢੇ ਫਿਰ ਦੁਬਾਰਾ ਫੇਰ ਹੋ ਗਿਆ।
ਮੈਨੂੰ ਤਾਂ ਹੁਣ ਗਿੱਟਿਆਂ ਤੱਕ ਦੇ ਬੂਟ ਪਾ ਕੇ ਆਉਣੇ ਪੈ ਕਰਨੇ ਆ।
ਨਾ ਕੁਛ ਨਹੀਂ ਹੁੰਦਾ ਤਾਂ ਮੈਂ ਕੱਢ ਦੇਣੇ ਨੇ ਕੱਖ, ਤੂੰ ਦੇਖਦਾ ਜਾ ਮਾੜਾ ਜਿਹਾ। ਮੈਨੂੰ ਕੱਚੀ ਲੱਸੀ ਦਾ ਛਿੱਟਾ ਦੇ ਦੇ ਮੈਂ ਗੋਹਾ ਲਾ।
ਇਹ ਕੀੜੀਆਂ ਜਿਹੀਆਂ ਮੰਮੀ ਪਹਿਲਾਂ ਤਾਂ ਕਦੇ ਇੱਥੇ ਆਉਂਦੀਆਂ ਨਹੀਂ ਸੀ ਹਨਾ, ਕੀੜੀਆਂ ਜਿਹੀਆਂ ਦੇਖ ਕਿੰਨੀਆਂ ਫਿਰਦੀਆਂ ਨੇ।
ਆਹੋ, ਆ ਫਿਰ
ਕੋਈ ਡੈੱਡ ਡੁੱਡ ਬੋਡੀ ਪਈ ਆ ਮੈਨੂੰ ਲੱਗਦਾ ਘਾਹ ਦੇ ਵਿੱਚ ਕਿਤੇ।
ਉੱਪਰ ਉਹ ਤਾਂ ਖਾਣੀ ਪੇਠੇ ਦੀ ਤਾਂ ਤੇਰੀ ਦੀ ਉਹ ਜਾੜੀ ਸੁੱਕ ਗਈ, ਉਹ ਪੇਠਾ ਵਧਿਆ ਹੀ ਨਹੀਂ ਉਹਨਾਂ ਕੀ ਪਿਆ। ਹੋਰ ਹੋਰ ਆਗਰੇ ਦਾ ਕਹਿੰਦਾ ਸੀ ਬਣ ਗਿਆ, ਬਣ ਗਿਆ, ਆਗਰੇ ਦਾ ਹੀ ਬਣ ਗਿਆ ਉਹ।
ਆਗਲੇ ਦਾ ਪੀਠਾ ਬਣ ਗਿਆ ਉਹ। ਬੇਲ ਹੈ ਕਿੱਥੇ ਆ?
ਆਹ ਉੱਥੇ ਸੀਗੇ ਮੋਰ ਤੇ ਪਰਲੇ ਪਾਸੇ ਟੋਆ ਸੀਗਾ।
ਉੱਥੇ ਸੀ ਨਾ, ਅਮਰੂਦ ਵਾਲੇ ਕੋਲ ਸੀਗਾ ਨਾ।
ਹਾਂ, ਪਰਲੇ ਪਾਸੇ ਨੂੰ ਆਹੋ ਟੋਆ ਸੀਗਾ।
ਚੱਲ ਛੱਡ ਪਰੇ, ਹੁਣ ਨਹੀਂ ਮੈਂ ਘਾਹ ਦੇ ਵਿੱਚ ਵੜਦਾ ਹੈਗਾ।
ਹਾਂ, ਤੂੰ ਨਾ ਵੜੀ ਹੁਣ, ਮੈਂ ਤਾਂ ਛਿੱਟਾ ਦੇ ਰਿਹਾ ਮੈਂ ਗੋਹਾ ਲਾ ਦੂੰ ਉਹ ਜਿਹਾ ਤੇ
ਇਹ ਕਾਹਦੇ ਕਰਦੇ ਹੁੰਦੇ ਆ ਜਿੱਥੇ ਸੱਪ ਨਿਕਲਿਆ ਹੋਵੇ ਫਿਰ?
ਇਹਨਾਂ ਦੀ ਉਹ ਆਣ ਹੁੰਦੀ ਆ ਵੀ ਉਹ ਕੱਚੀ ਲੱਸੀ ਦਾ ਹੁੰਦਾ ਵਾ।
ਵੀ ਕੱਚੀ ਲੱਛੀ ਦਾ ਸਿੱਟਾ ਦੇ ਫਿਰ ਆਉਂਦੇ ਨਹੀਂ ਹੈਗੇ ਇਹ। ਇਹ ਤਾਂ ਰੱਬ ਦੇ ਜੀ ਆ, ਇਹਦਾ ਜਿੱਥੋਂ ਮਰਜ਼ੀ ਨਿਕਲਿਓ।
ਆਹ ਦੇ ਹੁਣ ਕਾਟੋ ਲਈ ਜਾਂਦੀ ਉਹ ਆਹ ਨਾਲ ਕੱਲ ਸਿੱਟਿਆ ਵੈਸੇ, ਆਹ ਹੁਣ ਆਹ ਨਾਲ ਕਿਤੇ ਹੋਰ ਪਾਉਂਦੀ ਆ ਲਈ ਜਾਂਦੀ ਆਹ।
ਕਾਟੋ ਇਹ ਕੀ ਮੂੰਹ ਚ ਚੱਕ ਕੇ ਕੀ, ਅੱਛਾ ਚੱਕ ਕੇ ਕਾਗਜ਼ ਜਿਹਾ ਚੱਕੀ ਜਾਂਦੀ ਹੈ ਨਾ। ਇਹ ਪਾਊ ਹੁਣ ਦੋ ਤਿੰਨ ਮੰਜ਼ਲੀ ਕੋਠੀ ਆਪਦੀ।
ਚੱਕ ਕੇ ਕਰਨ ਲੱਗੀ ਸੀ ਪਤਾ ਮੈਨੂੰ ਕਹਿੰਦਾ ਉਹ ਕੱਚੀ ਲੱਸੀ ਦਾ ਹੋਰ ਭੱਜ ਜਾਂਦੇ ਨੇ, ਸ਼ਾਂਤ ਹੋ ਜਾਂਦੀ ਹੈ।
ਛਿੱਟਾ ਦੇ ਤਾਂ ਹੈ ਕੱਚੀ ਲੱਸੀ ਦਾ, ਇਹਨਾਂ ਸੱਪ ਭੱਜਣਗੇ।
ਹੁਣ ਉੱਥੇ ਵੀ ਤਾਂ ਹੁਣ ਤਾਂ ਉੱਥੇ ਦੁੱਧ ਚੜਾਉਂਦਾ ਹੀ ਨਹੀਂਗਾ ਉਹਨੇ ਹੁਣ ਕੱਚੀ ਲੱਸੀ
ਕਿੱਥੇ ਮੈਂ ਛਪਾਰ ਦੇ ਮੇਲੇ ਤੇ ਜਾਣਾ ਤਾਂ ਹੈਗਾ।
ਬਾਹਰ ਦੇ ਮੇਲੇ ਤੇ ਚੜਾਉਂਦਾ ਨਹੀਂ ਉਹਨਾਂ ਦੁੱਧ।
ਉੱਥੇ ਤਾਂ ਜਿਵੇਂ ਉੱਦਾਂ ਹੀ ਆਮ ਲੋਕ ਮੱਥਾ ਟੇਕਦੇ ਉੱਦਾਂ ਹੀ ਟੇਕਦੇ ਟੇਕ ਲਈਦਾ, ਹੋਰ ਕਿੱਦਾਂ ਟੇਕੀਦਾ।
ਕਿਵੇਂ ਨਹੀਂ
ਲੈ ਅਨਾਰ ਵੀ ਲੱਗਣ ਲੱਗ ਗਏ ਦੁਬਾਰਾ।
ਹੋਰ ਭਰਿਆ ਪਿਆ
ਅਨਾਰਾਂ ਦੇ ਮੈਨੂੰ ਫੁੱਲ ਵਧੀਆ ਲੱਗਦੇ ਆ, ਅਨਾਰ ਤਾਂ ਮੈਨੂੰ ਢੀਚਕੜੇ ਜਿਹੇ ਲੱਗਦੇ ਆ ਨੇ, ਗਲੇ ਸੜੇ ਜਿਹੇ। ਅਨਾਰ ਤਾਂ ਫੁੱਲ ਹੀ ਲੱਗੇ ਵਧੀਆ ਲੱਗਦੇ ਨੇ।
ਪੱਕਦੇ ਨਹੀਂ ਕੋਈ ਪੰਦਰਾਂ ਦਿਨਾਂ ਨੂੰ ਕਹਿੰਦੇ ਸੀ ਦਵਾਈ ਫੇਰ ਪਾ ਦਿੰਦੇ ਆ।
ਇਹ ਹੁੰਦੀਆਂ ਨੇ ਹਨਾ, ਇਹਨਾਂ ਚੀਜ਼ਾਂ ਨੂੰ ਤੁਸੀਂ ਮੰਨਦੇ ਹੀ ਨਹੀਂ ਕਿ ਮੰਨਣਾ ਚਾਹੀਦਾ, ਉਹ ਬੜਾ ਮੰਨਦਾ ਵਾ।
ਉਹ ਇੱਕੀਵੀਂ ਸਦੀ ਆ ਇਹ ਮਾਈ, ਯੁੱਗ ਵਿਗਿਆਨ ਦਾ।
ਆਹ ਤੇ ਮਿਰਚਾਂ ਲੱਗੀਆਂ ਹੋਈਆਂ
ਨਿੰਬੂਆਂ ਨਾਲ ਤਾਂ ਵੀ ਬੂਟਾ ਲੱਦਿਆ ਪਿਆ ਵਾ। ਇਹ ਹੁਣ ਪੀਲੇ ਕਰੋ ਇਹਨਾਂ ਨੂੰ ਕਿਸੇ ਤਰੀਕੇ,
ਉਹਨਾਂ ਨੂੰ ਤਾਂ ਅਸੀਂ ਕਿਹੜਾ ਕਹਿੰਦੇ ਨਾ
ਕੋਈ ਦਵਾਈ ਦਵੂਈ ਪਾਉਣੀ ਪੈਣੀ ਇਹਨਾਂ ਨੂੰ ਆਪਾਂ ਨੂੰ
ਪਾਤੀ ਕੱਲ ਲਿਆਂਦੀ ਸੀ ਜਿਹੜੀ,
ਪੀਲੇ ਹੋਣ ਵਾਲੀ। ਆਹ ਤਾਂ ਛੋਟਾ ਜਿਹਾ ਹੀ ਪੀਲਾ ਹੋ ਗਿਆ,
ਇਹ ਖਰਾਬ ਹੋ ਗਿਆ।
ਖਰਾਬ ਕਾਹਨੂੰ ਹੋ ਗਿਆ?
ਹਰਾ ਹੀ
ਛੋਟਾ ਜਿਹਾ ਮੂੰਹ ਪੀਲੇ ਰੰਗ ਦਾ ਹੋ ਗਿਆ, ਬਾਕੀ ਸਾਰੇ ਹਰੇ ਪਏ ਨੇ। ਫਲ ਵਾਧੂ ਆਇਆ ਹੈ ਪਰ ਨਿੰਬੂ ਤੇ ਵਿੱਚ ਵਿੱਚ ਪੀਲੇ ਜਿਹੇ ਵੀ ਹੋਏ ਪਏ ਨੇ, ਗਟੋਲੀਆਂ ਜਿਹੀਆਂ
ਲੰਮੇ ਹੜੇ ਵੀ ਦੋ ਫੁੱਟ
ਹੈ। ਬਈ ਨਾਗ ਦੇਵਤਾ, ਤੈਨੂੰ ਕੱਚੀ ਲੱਸੀ ਦਾ ਛਿੱਟਾ ਦੇਤਾ ਆਪਾਂ ਨੇ, ਹੁਣ ਹੁਣ ਨਾ ਨਿਕਲੀ ਬਸ। ਹੈਂ,
ਸ਼ਾਮ ਰੇ ਹੁਣ ਦਿਖਾਈ ਨਾ ਦੀ ਸਾਨੂੰ।
ਸੱਪ ਕੌਡੀਆਂ ਵਾਲਾ ਕਹਿੰਦੇ ਯਾਰ ਪਤੰਦਰ ਨੂੰ। ਦੇ ਜਵਾਬ, ਆ ਜਾ, ਦੇ ਜਵਾਬ ਹੁਣ। ਫਿਰ ਮੰਮੀ ਤੁਸੀਂ ਕਿੱਧਰ ਨੂੰ ਭਜਾਤਾ ਸੀਗਾ ਉਹਨੂੰ?
ਉਹ ਆਇਆ ਕਿੱਥੇ ਆ ਉਹ ਤਾਂ ਇੱਥੇ ਇਹਨੇ ਕੜਾਹੀ ਉੱਥੇ ਚੇਪੇ ਨਾਲ ਕੜਾਹੀ ਚ ਪਾ ਲਿਆ ਸੀਗਾ, ਕੜਾਹੀ ਚ ਪਾ ਕੇ ਤੇ ਮੈਂ ਮਿੱਟੀ ਨਹੀਂ ਥੋੜਾ ਜਾਣ ਨਹੀਂ ਪਤਾ ਨਹੀਂ ਇਹ ਵੀ ਹੈਗਾ।
ਹਾਂ, ਅੱਛਾ, ਹੂੰ। ਮੰਮੀ ਕਹਿੰਦੀ ਵੀ ਇਹ ਕੜਾਹੀ 'ਚ ਪਾ ਲਿਆ ਸੀਗਾ, ਮਿੱਟੀ ਨਾਲ ਚੇਪਾ ਭਰ ਕੇ। ਨਹੀਂ ਉਹ ਭੱਜਿਆ ਨਹੀਂ ਹੈਗਾ, ਦੱਸ। ਉਹ ਤੁਹਾਡੇ ਮੈਂ ਕੜਾਹੀ 'ਚ ਪਾਉਣ ਦੀ ਵੇਟ ਕਰ ਰਿਹਾ ਵੀ ਆਓ ਆਓ ਆ ਕੇ ਚੇਪਾ ਭਰ ਕੇ ਮੈਨੂੰ ਕੜਾਹੀ 'ਚ ਪਾਓ। ਭੱਜਿਆ ਨਹੀਂ ਉਹ?
ਇਉਂ ਨਹੀਂ ਭੱਜਿਆ ਫਿਰ, ਉਹ ਤਾਂ ਫਿਰ ਫਾਇਦਾ ਸੀ ਕਰਦਾ ਸੀ ਭੱਜਿਆ ਤੇ ਨਹੀਂ, ਉਹ ਦੂਜੀ ਚ ਪਈ ਸੀ, ਉਹਦੇ ਚ ਪਾਤਾ ਚੇਪਾ ਜਿਹਾ, ਇਹ ਹੱਥ ਨਾਲ ਮਿੱਟੀ ਮਿੱਟੀ ਕੱਢੀ ਜਾਵੇ।
ਹੂੰ, ਆਹ ਵਾਲੀ ਕੜਾਹੀ 'ਚ ਪਾਇਆ ਸੀਗਾ। ਹਾਂ
ਹਾਏ ਵੀ ਮੈਂ ਕਿਹਾ ਵਿੱਚ ਮਿੱਟੀ ਦੇ ਹੈਗਾ, ਤੂੰ ਨਾ ਮਾਰ ਹੱਥ, ਇਹ ਕਿੱਥੇ ਹਟਦਾ? ਮੈਂ ਕਿਹਾ ਇਹ ਤਾਂ ਨੱਤਾਂ ਨੂੰ ਜਾਂਦਾ ਵੀ ਹਟਦਾ।
ਹਾਰੇ ਲੱਭਿਆ ਆ।
ਕੀ ਲੱਭਿਆ ਇਉਂ ਨਹੀਂ ਦੇਖਦੇ ਹੁੰਦੇ ਸੀ, ਜਿਹਨੂੰ ਦੀਂਦੇ ਦੀਂਦੇ ਇਹ ਤਾਂ ਨੱਤਾਂ ਨੂੰ ਜਾਂਦੇ ਨੇ, ਨਹਿਰ ਤੇ ਮਿਲ ਜਾਂਦੇ ਹੁੰਦੇ ਸੀ ਤੇ ਡੈਡੀ ਨੂੰ ਦੀਂਦਾ ਨਹੀਂ ਹੁੰਦਾ ਸੀ, ਸਾਨੂੰ ਦੀਂਦਾ ਹੁੰਦਾ ਸੀ। ਹਾਂ
ਤੁਹਾਡੀ ਅੱਖ ਨਹੀਂ ਦੇਖਣ ਵਾਲੀ ਹੈਗੀ। ਹੇ ਨਾਗ ਦੇਵਤਾ ਪ੍ਰਗਟ ਹੋ। ਦੇਖੀਏ ਯਾਰ ਆਪਾਂ ਵੀ। ਨਹੀਂ ਲੱਗਦੀ ਹੈਗੀ। ਪੈਟਰੋਲ ਕੱਢ ਕੇ ਕੱਢ ਕੇ ਦੇਵਾਂ ਮੋਟਰਸਾਈਕਲ 'ਚ?
ਲੱਗ ਜਾਣੀਆਂ, ਆਹੀ ਨਹੀਂ ਚੱਲਦੀਆਂ ਪੂਰੀਆਂ, ਚੱਲ ਪੈਂਦੀਆਂ ਤਾਂ ਬਸ ਨਾ ਆਈ ਮਸਾਲਾ ਘੱਟ ਆ ਡੱਬੀ ਨੂੰ।
ਦੋ ਪੱਥਰ ਕੱਢ ਚੱਕਦੇ ਆ, ਚੰਗਿਆੜੇ ਕੱਢਦੇ ਆ, ਫੇਰ ਲੱਗੂਗੀ ਅੱਗ।
ਪੈਟਰੋਲ ਕੱਢ ਲੈਣਾ ਮੰਮੀ ਮੋਟਰਸਾਈਕਲ ਚੋਂ।
ਨਹੀਂ, ਬਸ ਪੈਟਰੋਲ ਨਹੀਂ ਪਾਉਣਾ ਹੈ, ਇਹਦੇ ਨਾਲ ਹੀ ਕਰੂੰਗੀ। ਇੱਥੇ ਡੱਬੀ ਇੱਕ ਆਪਣੀ ਹੋਰ ਵੀ ਰੱਖੀ ਹੋਈ ਹੈ।
ਸਲਾਬ ਗਈ ਹੈ ਨਾ।
ਇਹ ਸਲਾਪੀ ਨਹੀਂ, ਮਸਾਲਾ ਘੱਟ ਇਹਨਾਂ ਨੂੰ ਤੀਲਾਂ ਨੂੰ ਜਦੀ ਉਹ ਜਦੋਂ
ਸੱਪ ਕੌਡੀਆਂ ਵਾਲਾ ਕਹਿੰਦੇ ਯਾਰ ਪਤੰਦਰ ਨੂੰ।
ਉਹਨਾਂ ਦੇ ਦੇਖੇ ਕਿੰਨੇ ਉਹ ਬਿੱਲੂ ਹੋਣਾ ਨੂੰ ਜਾ ਕੇ ਮਾਰ ਕੇ ਆਉਂਦਾ ਹੁੰਦਾ।
ਅੱਗੇ ਆਪਣੇ ਪਿੰਡੋਂ ਟੋਭੇ ਚੋਂ ਨਿਕਲਦੇ ਹੁੰਦੇ ਸੀਗੇ ਸੱਪ।
ਬਾਹਲੀ ਮੱਛੀਆਂ ਵੀ। ਮੈਂ ਗੋਹਾ ਲਾ ਕੇ ਮੈਂ ਉਹਨਾਂ ਚਿਰ ਕੱਖ ਕੁੱਖ ਦੇਖਦੇ ਨਹੀਂ, ਪਾਣੀ ਇੱਥੋਂ ਹੀ ਪਾ ਦੇਣਾ ਮੈਂ।
ਉਹ ਤੂੰ ਰਹਿਣ ਦੇ ਮੰਮੀ, ਕੱਖਾਂ ਕੁੱਖਾਂ ਚ ਨੂੰ ਜਾਣ ਨੂੰ। ਹਾਂ,
ਆਹ ਤਾਂ ਕੱਢ ਦਿੰਦੇ ਆ।
ਇਹ ਕਾਹਨੂੰ ਕੱਢਣੇ ਆ? ਲੋ ਕੋਈ ਨਹੀਂ, ਕੱਢ ਦਾਂਗੇ, ਬਰਸਾਤਾਂ ਜਿਹੀਆਂ ਖਤਮ ਹੋ ਲੈਣ ਦੇ, ਫਿਰ ਕੱਢਾਂਗੇ। ਹੁਣ ਇਹਨੂੰ ਕੀ ਕਰਾਂਗੇ ਆਪਾਂ?
ਇਹਨੂੰ ਕੋਈ ਨੂੰ ਮੇਰੇ ਕੋਲ ਧੂਫ ਆ, ਬਸ ਇਹਦੇ ਚ ਪਾ ਕੇ ਤਸਲੇ ਅੱਗ ਹੋ ਜਾਣ।
ਹਾਂ, ਆ ਪਾਥੀਆਂ ਕਿੱਥੋਂ ਲਈ ਮੰਮੀ ਤੂੰ?
ਮੈਂ ਲਿਫਾਫੇ 'ਚ ਪਾ ਲਈ ਗੋ ਘਰੋਂ ਹੀ ਪੱਥ ਕੇ ਗੋਹਾ ਪਾ ਲਈ ਸੀ।
ਅੱਛਾ, ਘਰੋਂ ਲੈ ਕੇ ਆਈ ਆ? ਮੈਂ ਤਾਂ ਹੈ ਇੱਥੇ ਤਾਂ ਹੈ ਨਹੀਂ ਕਿਸੇ ਪਾਸੇ।
ਹੁਣ ਉਹ ਗੋਲਡੀ ਨੂੰ ਕਹ ਕੇ ਦੋ ਰੇੜੇ ਭਾਈ ਰਿਓ ਉਹਦੇ ਸਟਾ ਦੇ।
ਪਾ ਦਿੰਦੇ ਆ।
ਆਹੋ, ਮੈਨੂੰ ਟੈਨਸ਼ਨ ਨਾ ਨਾ ਮੈਂ ਵੀ ਭਾਵੇਂ ਨਾ ਹੋਵੇ।
ਆ ਧੁੱਪ ਫੇਰ ਨਿਕਲੀ।
ਡੇਢ ਮਹੀਨਾ ਡੱਡੂ ਆ।
ਹੈਲੋ ਡੱਡੂ, ਡੱਡੂ ਅੰਕਲ, ਡੱਡੂ ਅੰਕਲ
ਹੂੰ
ਕਿੱਥੇ ਗਿਆ?
ਇੱਥੇ ਹੀ ਹੋਣਾ ਪਿੱਛੇ।
ਡੁੱਬ ਗਿਆ ਪਾਣੀ 'ਚ।
ਆ ਥੱਲੇ ਨੂੰ ਡੁੱਬ ਜਾਂ ਕੇ ਵੀ।
ਉਹ ਆ ਗਿਆ, ਉਹ ਆ ਗਿਆ ਖੂੰਜੇ 'ਚ।
ਆਹ ਦੇ, ਆਹ ਦੇ।
ਹਾਂ, ਹੈਲੋ, ਕੀ ਹਾਲ ਆ? ਕੀ ਹਾਲ ਆ? ਕੀ ਹਾਲ ਆ? ਡੁੱਬ ਜਾ ਫੇਰ ਪਾਣੀ 'ਚ। ਬਾਣੀ ਉਹ ਭੈੜੀ ਨੀਤ ਆ ਤੇਰੀ ਓਏ। ਫੋਨ ਡੱਪਣਾ ਸੀ ਪਾਣੀ 'ਚ, ਤੈਨੂੰ ਡੁੱਬਦੇ ਡੁੱਬਦੇ ਨੂੰ ਮੇਰਾ ਫੋਨ ਡੁੱਬ ਜਾਣਾ ਸੀ। ਆਹ ਡੱਡੂ ਅੰਕਲ ਆਪਕੀ ਬਾਹਲੀ ਭੈੜੀ ਨਜ਼ਰ ਆ। ਮੈਂ ਹੋ ਗਿਆ ਤੂੰ ਆ ਜਾ।
ਹੋ ਜਾਂਦੇ ਅੱਠ ਗੋਹਾ ਹੋਰ ਭਰਾ।
ਦੋ ਨੇ ਦੋ, ਇੱਕ ਉਹਦੇ, ਇੱਕ ਉਹ ਵੱਡੇ ਵਾਲੀ ਔਲੂ ਚ।
ਇਹ ਹੁੰਦਾ ਪਲਾਟ ਤੇ ਫਿਰ ਧੂਫ ਨਹੀਂ ਮਾਰਦੇ। ਹਾਂ, ਇਹ ਵੀ ਚਤਰ ਵਰਗਾ ਚੱਕ ਕੇ ਕੋਈ ਗੱਲ ਨਹੀਂ, ਮੇਰਾ ਸਰੋਂ
ਤੁਸੀਂ ਮੰਮੀ ਪਿਆਜ਼ ਬੀਜ ਤਾਂ ਲੈਂਦੇ ਹੋ, ਇਹ ਹੁੰਦੇ ਤਾਂ ਹੈ ਨਹੀਂਗੇ।
ਨਾ ਪਿਆਜ਼ ਵਧੀਆ ਹੋ ਜਾਂਦੇ, ਲਸਣ ਨਹੀਂ ਹੁੰਦੇ।
ਹੁਣ ਉਹ।
ਗਰਮੀ ਨਾਲ ਬੁਰਾ ਹਾਲ ਹੋ ਗਿਆ ਮੇਰਾ ਤਾਂ।
ਚਲ ਕੋਈ ਨਹੀਂ, ਗਰਮੀ ਤਾਂ ਇਹ ਰਹਿਣੀ ਹੀ ਆ, ਹੁਣ ਕੁਛ ਨਹੀਂ ਗਰਮੀ
ਇਹ ਚਲੋ ਮੀਂਹ ਪੈਣ ਤੋਂ ਬਾਅਦ ਨਾ ਧੁੱਪ ਜਿਹੀ ਨਿਕਲਿਆ ਵੀ ਨਾ, ਇਹ ਬੜਾ ਤੰਗ ਕਰਦੀ ਆ।
ਕੋਈ ਨੀ ਕਰਦੀ ਹੈ, ਹੁਣ ਇਹ ਤਾਂ ਕਰਨਾ ਹੀ ਪੈਂਦਾ ਹੁਣ ਗਰਮੀ ਸਰਦੀ ਦੇਖੋ ਥੋੜ੍ਹੀ ਦੇਖਣੀ ਫਿਰ।
ਚਲੋ ਚਲੀਏ,
ਕਰਦੇ ਹਾਂ ਕਰਦੇ ਹਾਂ
ਫੇਰ ਧੁੱਪ ਨਿਕਲੇ।
ਅਸੀਂ ਦੇਖੀਏ ਫੇਰ ਵੀ ਕੰਮ ਕਰਨੀ ਕੰਮ ਕਰਨਾ ਅਸੀਂ ਧੁੱਪ ਛਾਂ ਦੇ।
ਚੱਲ ਮਾਤਾ ਧੂਣੀ ਜੀ ਦੇ ਕੇ ਚੱਲੀਏ ਫਿਰ।
ਹੂੰ ਅਸੀਂ ਦੇਖੀ ਨਹੀਂ ਧੁੱਪ ਛਾਂ ਕਦੇ। ਹਾਂ ਦੇਖੋ
ਲਓ ਜੀ, ਬੁੱਢੀ ਮਾਈ ਧੂਣੀ ਦੇਣ ਲੱਗੀ ਆ, ਸਾਡੇ ਸੱਪ ਨਿਕਲਿਆ ਪਲਾਟ 'ਚੋਂ।
ਮੇਰਾ ਦੱਸ
ਹਾਂ, ਉਹ ਧੂਣੀ ਦੇਣ ਨਾਲ ਕੀ ਹੋਊਗਾ ਹੁਣ?
ਮਿਲਦਾ ਹੀ ਆ ਕੁਛ।
ਲਓ ਜੀ, ਧੂਣੀ ਮੱਗ ਗਈ ਆ, ਧੂੰਆਂ ਹੋ ਗਿਆ ਵਾ।
ਕਮਾਲ।
ਤੇ ਹੁਣ ਇਹਦੇ ਤੇ ਕੀ ਕਰਨਾ ਵਾ?
ਹੁਣ ਮੈਂ ਇੱਥੇ ਬੈਠੂੰਗੀ ਚੜ੍ਹ ਕੇ, ਤਪ ਕਰੂੰਗੀ, ਤਪ ਕਰੂੰਗੀ। ਹਾਂ,
ਨਹੀਂ, ਇਹ ਹੁਣ ਮੰਮੀ ਆਪਾਂ ਧੂਣੀ ਦੇ ਕੇ ਕੀ ਕਹਿਣਾ? ਹੇ ਨਾਗ ਦੇਵਤਾ, ਆਦਾ ਛੁਪਿਆ ਰਹਿ, ਲੁਕਿਆ ਛੁਪਿਆ ਰਹਿ।
ਆਪਦਾ ਛੁਪਿਆ ਰਿਹਾ ਬਾਬਾ, ਲੁਕਿਆ ਛੁਪਿਆ ਰਿਹਾ, ਲੁਕਿਆ ਲੁਕਿਆ ਛੁਪਿਆ ਰਿਹਾ, ਮਿਹਰ ਕਰੀ, ਸੁੱਖ ਸ਼ਾਂਤੀ ਬਖਸ਼ੀ।
ਬਸ ਬਸ।
ਉਹ ਵੀ ਪੀਰ ਆ, ਦੱਸ ਫਿਰ ਉਹ ਵੀ ਤਾਂ ਉਹ ਵੀ ਤਾਂ ਇੱਕ ਹੈਗਾ ਵਾ ਪੀਰ ਆ ਇਹ।
ਆਏ ਹਾਏ, ਅੱਖਾਂ 'ਚ ਪੈ ਗਿਆ ਧੂੰਆਂ।
ਇਹ ਤਾਂ ਹੈਗਾ,
ਓਏ ਹੋਏ।
ਇਹ ਵੀ ਪੀਰ ਆ।
ਅੱਛਾ ਜੀ,
ਹਾਂ,
ਘਰ 'ਚ ਪਲਾਟ 'ਚ ਕਿਤੇ ਸੱਪ ਨਿਕਲਿਆ ਹੋਵੇ ਨਾ, ਤਿਉਹਾਰ ਵਰਗਾ ਮਾਹੌਲ ਹੋ ਜਾਂਦਾ ਘਰਦਿਆਂ ਦੀ। ਆਹ ਵੀ ਕਰੋ ਜੀ, ਆਹ ਵੀ ਕਰੋ, ਸੱਪ ਨਿਕਲੇ ਜੀ, ਕੜਾਹੀ ਕਰੋ ਜੀ, ਇਹ ਕਰੋ, ਉਹ ਕਰੋ, ਧੂਣੀ ਦੇ ਦਿਓ, ਕੱਚੀ ਲੱਸੀ ਦਾ ਛਿੱਟਾ ਦੇ ਦਿਓ।
ਇਹ ਹੁੰਦੇ ਆ ਯਾਰ, ਹੁੰਦੇ ਆ ਜਿਹੜੇ ਮੰਗਦੇ।
ਆਹ ਵੀ ਹੁਣ ਆਹ ਕੀ ਸਮੱਗਰੀ ਜੀ ਪਾਉਣੀ ਆ?
ਇਹ ਜਿਹੜੀ ਘਰੇ ਦਿੰਦੇ ਹੁੰਦੇ ਤੂੰ।
ਅੱਛਾ, ਧੂਫ।
ਹਾਂ, ਘਰੇ ਜਿਹੜੀ ਦਿੰਦੇ ਹੁੰਦੇ ਜਵੈਣ ਤੇ ਆਹੀ ਆ ਲੋਭੀਆ ਨਾ, ਲੋਭਨ ਹਾਇਆ ਕੱਚਾ ਗੋਹਾ ਵਿੱਚ ਜਾਂਦਾ, ਕੱਚਾ ਗੋਹਾ ਮੰਗਦਾ ਪਿਆ।
ਆਏ ਹਾਏ, ਕੀ ਚੀਜ਼ ਆ? ਕੱਚਾ ਗੋਹਾ ਮੰਗਦਾ ਪਿਆ ਤੇ ਗੋਹਾ ਤਾਂ ਮੰਗੂਗਾ ਹੀ।
ਤੁਸੀਂ ਤਾਂ ਕਮਲੇ, ਤੁਸੀਂ ਲੜਨ ਨੂੰ ਬਾਹਲੇ ਸ਼ੇਰ ਨੂੰ, ਜਿਹੜੇ ਪਾਸੇ ਜਾਣਾ ਉਧਰ ਨੂੰ ਜਾਂਦੇ ਨਹੀਂ, ਪੁੱਠੇ ਪਾਸੇ ਨੂੰ ਜਾਂਦੇ।
ਓਹੋ, ਵਾਹਿਗੁਰੂ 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 ਵਾਹਿਗੁਰੂ।
ਆਹ, ਪੁੱਠੇ ਪਾਸੇ ਨੂੰ ਜਾਂਦੇ ਲੜਾਈਆਂ ਨੂੰ ਬਾਹਲੇ ਸ਼ੇਰ ਨੂੰ।
ਚੱਕ ਬਈ,
ਆਹ ਕਿਉਂ ਹੋ ਜਾਣਾ ਇੱਥੇ।
ਲੈ ਵੀ ਹੁਣ ਇਹਦੀ ਖੁਸ਼ਬੂ ਨਾਲ ਉਹਨੇ ਮੇਲ ਲਈ ਆਉਣਾ ਜੀ। ਉਹਨੇ ਫੇਰ ਆ ਜਾਣਾ, ਛੱਡ ਕੇ ਕੜਾਹੀ 'ਚ ਪਾ ਕੇ ਛੱਡ ਕੇ ਆਏ ਸੀ ਉਹਨੂੰ।
ਇਹ ਤਾਂ ਮਜ਼ਾਕ ਹੀ ਸਮਝਿਆ,
ਲੈ ਵੀ ਮਾਤਾ ਧੂਫ ਦੇਣ ਲੱਗ ਗਈ। ਧੂਫ ਨਹੀਂ, ਆਪਣੇ ਕੀ ਕਹਿੰਦੇ ਨੇ
ਮਜ਼ਾਕ ਹੀ ਸਮਝਿਆ।
ਉਹ, ਮਜ਼ਾਕ ਨਹੀਂ ਹੈਗਾ, ਵੈਸੇ ਹੀ ਮੈਂ ਕ- ਦੇਖਿਆ ਮੈਂ ਵੀ ਸੱਪ ਨਿਕਲੇ ਤੋਂ ਬਾਅਦ ਤਾਂ ਨਾ ਇੱਕ ਤਿਉਹਾਰ ਵਾਲਾ ਮੌਸਮ ਜਿਹਾ ਹੋ ਜਾਂਦਾ ਵਾ।
ਤੇ ਉੱਥੇ ਉਹ ਲੋਕੀ ਹੁਣ ਪਾਰਟੀ ਕਰਨ ਜਾਂਦੇ ਨੇ, ਉਹ ਵੀ ਤਾਂ ਉਹਦੀ ਵੀ ਜਗ੍ਹਾ
ਚੱਕ ਛਪਾਰ ਤਾਂ ਝੂਲੇ ਝੂਲਣ, ਪਕੌੜੇ ਖਾਣ।
ਨਾ, ਉੱਥੇ ਵੀ ਤਾਂ ਉਹਦੀ ਵੀ ਜਗ੍ਹਾ ਬਣੀ ਹੋਈ ਆ।
ਉੱਥੇ ਤਾਂ ਬਾਬੇ ਗੁੱਗੇ ਦੀ ਬਣੀ ਹੋਈ ਆ।
ਫਿਰ ਉਹੀ ਆ, ਬਾਬਾ ਗੁੱਗਾ ਹੀ ਹੁੰਦਾ ਉਹ, ਹੋਰ ਕਿਹੜਾ ਹੁੰਦਾ?
ਬਾਬਾ ਗੁੱਗਾ, ਗੁੱਗਾ ਬਾਗਾ, ਗੁੱਗਾ ਬਾਗਾ,
ਹਾਂ ਹਾਂ, ਸਾਡੇ ਤਾਂ ਇਹ ਘਰ ਨੂੰ ਸਾਰੇ ਮੁਰੀਦ ਹੀ ਆ ਪੁਰਾ- ਪੁਰਾਣਿਆਂ ਨੂੰ। ਹਾਂ, ਮਾਮਾ ਬੜਾ ਉਹਦੀ ਆ ਕੇ ਬਹਿ ਜਾਂਦਾ ਹੁੰਦਾ ਸੀਗਾ, ਬਾਹਰੋਂ ਆ ਕੇ ਬਹਿ ਜਾਣਾ ਉਹਨੇ।
ਗੁੱਗਾ ਬਾਗਾ। ਚਲੋ ਜੀ, ਇਹ ਧੂੰਆਂ ਤਾਂ ਆਇਆ ਦੇਤਾ ਪੂਰੇ ਜਗ੍ਹਾ ਦੇ ਵਿੱਚ। ਹੁਣ ਜਿੱਥੇ ਵੀ ਹੋਊਗਾ ਕਿਤੇ ਲੁਕਿਆ ਹੋਇਆ ਸੱਪ, ਦੋ ਘਰ ਛੱਡ ਕੇ ਤੀਜੇ ਚੌਥੇ ਘਰ ਗੁਆਂਢੀਆਂ ਦੇ ਘਰੇ ਜਾ ਕੇ ਵੜੂਗਾ, ਸਾਡੇ ਘਰੇ ਨਹੀਂ।
ਨਹੀਂ ਕਿਸੇ ਪਾਸੇ ਨਹੀਂ।
ਸਾਰੇ ਗੁਆਂਢੀਆਂ ਦੇ ਘਰੇ ਜਾ ਕੇ ਵੜੂ, ਸਾਡੇ ਨਹੀਂ ਵੜੂਗਾ। ਚੱਲ ਮੰਮੀ ਕਹਿ ਤਾ ਹੁਣ ਤਾਂ ਕੀ ਕਹਿਣਾ ਹੁੰਦਾ ਵਾ।
ਜੇ ਮੈਂ ਕਹਿਣਾ ਸੀ ਕਹਾ ਬਸ ਤੈਨੂੰ ਸਮਝ।
ਮੈਂ ਵੀ ਮੇਰੇ ਕਹਿਣ ਨਾਲ ਕੁਛ ਜ਼ਿਆਦਾ ਫਰਕ ਪਊਗਾ। ਲੈ ਜੀ, ਗੁੱਗਿਆ ਬਾਗਿਆ ਅਹ, ਗੁ- ਅਹ, ਕੀ ਅਹ, ਮੰਮੀ ਬਾਗਿਆ ਬੁੱਗਿਆ ਗੁੱਗਿਆ ਬਾਗਿਆ, ਮੇਰੇ ਤਾਂ ਮੂੰਹ 'ਚ ਹੀ ਫਿਰ ਸ਼ਬਦ ਜਿਹਾ ਹੀ ਫਸ ਗਿਆ। ਗੁ- ਬੁੱਗਿਆ ਅਹ, ਗੁੱਗਾ ਬਾਬਿਆ ਲੁਕਿਆ ਛਿਪਿਆ ਰਹੀਂ ਹਨਾ, ਗੁੱਗਿਆ ਬਾਗਿਆ ਅਹ, ਲੁਕਿਆ ਛਿਪਿਆ ਰਹੀਂ ਹਨਾ।
ਗੁੱਗਾ ਬਾਬਾ, ਗੁੱਗਾ ਬਾਬਾ, ਗੁੱਗਾ ਬਾਬਾ
ਇੱਥੋਂ ਲੱਭਿਆ ਸੀਗਾ ਜੀ, ਉਹ ਪਾ ਕੇ ਕੜਾਹੀ 'ਚ ਉਹਨੂੰ ਬਾਹਰ ਸਿੱਟਿਆ ਹੁੰਦਾ, ਤੇ ਹੁਣ ਪਤਾ ਨਹੀਂ ਕਿਹਦੇ ਘਰੇ ਵੜਿਆ, ਪਤਾ ਇੱਧਰ ਹੀ ਆ ਗਿਆ ਹੋਣਾ ਵਾ ਉਹ।
ਲੁਕਿਆ ਸੀ।
ਤੇ ਹੁਣ ਆਪਾਂ ਚਲੋ ਜਿਹੜੀਆਂ ਰਸਮਾਂ ਹੁੰਦੀਆਂ ਨੇ ਉਹ ਕਰਤੀਆਂ। ਕੀ ਹੈ ਮੰਮੀ, ਆਪਾਂ ਪਹਿਲਾਂ ਹੁਣ ਕੱਚੀ ਲੱਸੀ ਦਾ ਛਿੱਟਾ ਦਿੱਤਾ, ਫਿਰ ਉਹ ਤੋਂ ਬਾਅਦ ਆਪਾਂ ਧੂਪ ਪਾ ਕੇ ਹਨਾ, ਧੂੰਆਂ ਗੋਹਾ ਜਾਲ ਕੇ ਧੂੰਆਂ ਕਰਤਾ ਤੇ ਉਹਨੂੰ ਕਹਿਤਾ ਬਸ ਇੰਨਾ ਕੁ ਆਗਿਆਕਾਰੀ ਹੋਣਾ ਵੀ ਉਹਨੇ ਸਾਡੀ ਗੱਲ ਮੰਨ ਲੈਣੀ ਆ।
ਗੁੱਗਾ ਗੁੱਗਾ ਜੀ
ਗੁੱਗਲ ਦੀ ਧੂਫ ਦੇਤੀ, ਗੁੜਗੁੜ ਦੀ, ਗੁੱਗਲ ਦੀ ਧੂਫ ਦੇਤੀ।
ਕਿੱਥੇ ਲੱਗੀ ਹੋਈ?
ਮੈਂ ਤਾਂ ਨਹੀਂ ਆਇਆ।
ਫਿਰ ਫਿਰ ਇੰਨਾ ਹੀ ਹੋਣੀ ਹੁੰਦੀ ਜਿੱਦਾਂ।
ਨਹੀਂ, ਹੁਣ ਧੂਫ ਦੇਣ ਨਾਲ ਕੱਚੀ ਲੱਸੀ ਬਣਾ ਦੀ, ਕੱਚੀ ਲੱਸੀ ਦਾ ਛਿੱਟਾ ਦੇਤਾ, ਧੂਫ ਧੂਫ ਦਿੰਦੇ ਹੁਣ ਇੰਨਾ ਕੁ ਆਗਿਆਕਾਰੀ ਆ, ਉਹਨੇ ਆਉਣਾ ਨਹੀਂ ਹੈਗਾ ਹੁਣ।
ਨਹੀਂ, ਉਹ ਤੁਸੀਂ ਉੱਥੇ ਉਹ ਅੰਮ੍ਰਿਤਸਰ ਵਾਪਸ ਸਮਝ ਗਈ, ਸਾਰਾ ਸੁੰਦਰ ਤੋਂ ਏਡਾ ਦਲਿੱਦਰ ਪਿਆ ਹੋਇਆ ਸੀ।
ਚਲੋ
ਇਹ ਮਿਹਰਬਾਨੀ।
ਇੱਧਰ।